ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ 'ਚ ਗੱਲ ਕਰਦੇ ਹਾਂ ਪਿਛਲੇ ਸਾਲਾਂ ਤੋਂ ਬੰਦ ਪਏ A C P, ਜਿਸ ਨੂੰ ਲੈ ਕੇ ਮੁਲਾਜ਼ਮ ਜਥੇਬੰਦੀਆਂ ਨੇ ਲਗਾਤਾਰ ਸਰਕਾਰ ਨਾਲ ਜਿਹੜੀਆਂ ਗੱਲਬਾਤ ਆ ਜਿਹੜੀ ਚੱਲ ਰਹੀ ਹੈ। ਇਸ ਦੇ ਨਾਲ ਹੀ ਜਿਹੜੇ ਸੈਂਤੀ ਪ੍ਰਕਾਰ ਦੇ ਭੱਤੇ ਨੇ ਉਹ ਵੀ ਮੁਲਾਜ਼ਮਾਂ ਦੇ ਨੇ ਜਿਹੜੇ ਦੋ ਹਜ਼ਾਰ ਇੱਕੀ ਤੋਂ ਆ ਜਦੋਂ ਤੋਂ ਪੇ ਕਮਿਸ਼ਨ ਲੱਗਿਆ ਉਹ ਤੋਂ ਬੰਦ ਪਏ ਨੇ। A C P ਨੂੰ ਲੈ ਕੇ ਇੱਕ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਜਿਹੜਾ ਵੀਹ ਇੱਕ ਪੱਚੀ ਨੂੰ ਆ ਜਿਹੜਾ ਇੱਕ ਲੈਟਰ ਆ ਜਿਹੜਾ ਉਹ ਜਾਰੀ ਹੋਇਆ, ਉਸ 'ਤੇ ਗੱਲ ਕਰਦੇ ਹਾਂ ਕਿ A C P ਹੈ ਜਿਹੜੀ ਇਹ ਕਿਹਨਾਂ ਨੂੰ ਆ ਜਿਹੜੀ ਇੰਪਲੀਮੈਂਟ ਆ ਕੀਤੀ ਗਈ ਆ। ਸੋ ਗੱਲ ਕਰ ਲਈਏ ਜੇ Government of Punjab Department of Finance ਦੀ, ਤਾਂ ਉਹਦੇ ਵਿੱਚ ਆ ਜਿਹੜਾ ਐਮ ਏ ਸੀ ਪੀ ਜਿਹੜੀ ਸਕੀਮ ਆ ਗਈ ਉਹ ਮੈਡੀਕਲ ਆਫੀਸਰ ਦੇ ਲਈ ਜਿਹੜੀ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਜਿਹੜੀ ਉਹ ਲਾਗੂ ਆ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਸਾਲ ਵੀ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਮੈਡੀਕਲ ਆਫੀਸਰ ਡਾਕਟਰ ਨੇ ਜਿਹੜੇ ਉਹਨਾਂ ਵੱਲੋਂ ਹੜਤਾਲ ਸੀ ਜਿਹੜੀ ਉਹ ਕੀਤੀ ਗਈ, ਜਿਸ ਦੇ ਵਿੱਚ ਸਰਕਾਰ ਦੇ ਨਾਲ ਜਿਹੜੀ ਸਹਿਮਤੀ ਸੀਗੀ ਉਹ ਹੋਈ ਸੀਗੀ ਕਿ ਬਾਰ੍ਹਵੇਂ ਮਹੀਨੇ 'ਚ ਦੋ ਹਜ਼ਾਰ ਚੌਵੀ ਤੱਕ ਆ ਜਿਹੜਾ ਇਹ A C P ਆ ਉਹਨਾਂ 'ਤੇ ਲਾਗੂ ਆ ਜਿਹੜੀ ਕਰ ਦਿੱਤੀ ਜਾਵੇਗੀ। ਜਿਸ ਨੂੰ ਲੈ ਕੇ ਜਦੋਂ ਦਸੰਬਰ ਦਾ ਮਹੀਨਾ ਸੀਗਾ ਜਿਹੜਾ ਉਹ ਲੰਘਣ ਤੋਂ ਬਾਅਦ ਸੀਗਾ ਜਿਹੜਾ ਡਾਕਟਰ ਲਾਈਨ ਵੱਲੋਂ ਜਿਹੜਾ ਮੈਡੀਕਲ ਆਫੀਸਰ ਵੱਲੋਂ ਸੀ ਜਿਹੜਾ ਐਜੀਟੇਸ਼ਨ ਦਾ ਸੀਗਾ ਜਿਹੜਾ ਐਲਾਨ ਸੀ ਦੁਬਾਰਾ ਮੁੜ ਕੀਤਾ ਗਿਆ ਸੀਗਾ, ਤਾਂ ਉਸ ਤੋਂ ਪਹਿਲਾਂ ਹੀ ਸੀਗਾ ਜਿਹੜਾ ਸਰਕਾਰ ਵੱਲੋਂ ਸੀਗਾ ਲੈਟਰ ਆ ਜਿਹੜਾ ਸਰਕਾਰ ਵੱਲੋਂ ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਟੇਬਲ ਦੇ ਜਿਹੜੇ ਕੁਛ ਬਣਾਏ ਗਏ ਨੇ। ਜਿਹੜੀ ਸਟਾਰਟਿੰਗ ਪੇ ਆ ਜਿਹੜੀ ਉਹ ਉਹਨਾਂ ਦੀ ਛਪੰਜਾ ਹਜ਼ਾਰ ਇੱਕ ਸੌ ਬਣਾਈ ਗਈ ਆ, ਅਤੇ ਜਿਹੜੀ ਪੰਜ ਸਾਲ ਦੀ ਜਦੋਂ ਕੰਪਲੀਟ ਸਰਵਿਸ ਹੋ ਜਾਣੀ ਆ ਉਹਨਾਂ ਦੀ, ਤਾਂ ਉਹਨਾਂ ਨੂੰ ਲੈਵਲ ਇੱਕੀ ਦੇ ਵਿੱਚ ਆ ਜਿਹੜੀ ਸਤਾਹਠ ਚਾਰ ਸੌ ਦੇ ਜਿਹੜੇ ਟੇਬਲ ਦੇ ਉੱਤੇ ਆ ਉਹਨਾਂ ਦੀ ਫਿਟਮੈਂਟ ਆ ਜਿਹੜੀ ਹੋਣੀ ਆ। ਅਗਲੇ ਦਸ ਸਾਲ ਦੀ ਜਦੋਂ ਸਰਵਿਸ ਪੂਰੀ ਹੋ ਜਾਣੀ ਆ ਤਾਂ ਉਹ ਤਰਾਸੀ ਛੇ ਸੌ ਦੇ ਉੱਤੇ ਚਲੇ ਜਾਣੇ ਨੇ। ਆਫਟਰ ਪੰਦਰਾਂ ਹਜ਼ਾਰ ਦੀ ਜਿਹੜੀ ਸਰਵਿਸ ਆ ਤਾਂ ਲੈਵਲ ਸਤਾਈ ਦੇ ਵਿੱਚ ਜਾ ਕੇ ਜਿਹੜੀ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਜਿਹੜੀ ਬੇਸਿਕ ਆ ਉਹਨਾਂ ਦੀ ਉਹ ਹੋ ਜਾਣੀ ਆ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਜਿਹੜੇ ਸਤਾਰਾਂ ਸੱਤ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਤਾਂ ਉਹਨਾਂ ਦੇ ਉੱਤੇ ਜਿਹੜੀਆਂ ਇਹ ਛੇਵੇਂ ਪੇ ਕਮਿਸ਼ਨ ਦੀਆਂ ਜਿਹੜੀਆਂ ਕੰਡੀਸ਼ਨਾਂ ਸੀਗੀਆਂ ਉਹ ਹਜੇ ਲਾਗੂ ਨਹੀਂ ਹੋਣਗੀਆਂ। ਉਹਨਾਂ ਦੇ ਉੱਤੇ ਜਿਹੜੇ ਬਾਅਦ ਦੇ ਵਿੱਚ ਆ ਕੋਈ ਵੱਖਰੇ ਤੌਰ 'ਤੇ ਜਿਹੜਾ ਲੈਟਰ ਆ ਉਹ ਜਾਰੀ ਕੀਤਾ ਜਾਵੇਗਾ। ਸੋ ਇਸ ਦੇ ਨਾਲ ਹੀ ਜਿਹੜੀ ਪੰਜਾਬ ਦੇ ਵਿੱਚ ਆਮ ਤੌਰ 'ਤੇ ਚਾਰ ਨੌ ਚੌਦਾਂ ਜਾਂ ਸੋਲਾਂ ਚੱਲਦਾ ਸੀ, ਤਾਂ ਇਹਨਾਂ ਨੇ ਇਸ ਦੇ ਵਿੱਚ ਪੰਜ ਦਸ ਪੰਦਰਾਂ ਦਾ ਜਿਹੜਾ ਫੰਡਾ ਗਾ A C P ਆ ਜਿਹੜੀ ਉਹ ਲਾਗੂ ਕੀਤੀ ਗਈ ਆ। ਸੋ ਵੱਖ ਵੱਖ ਡਿਪਾਰਟਮੈਂਟਾਂ ਦੇ ਵਿੱਚ ਜਿਵੇਂ ਪਾਵਰਕੌਮ ਦੇ ਵਿੱਚ ਹੈਗਾ ਨੌ ਸੋਲਾਂ ਤੇਈ ਸਾਲਾ ਚੱਲਦਾ, ਤਾਂ ਇੱਥੇ ਪੰਜ ਦਸ ਅਤੇ ਪੰਦਰਾਂ ਸਾਲ ਦਾ ਜਿਹੜਾ A C P ਆ ਜਿਹੜੀ ਉਹ ਉਹ ਸਕੀਮ ਆ ਜਿਹੜੀ ਉਹ ਬਣਾਈ ਗਈ ਹੈ। ਇਸ ਨੂੰ ਐਮ ਏ ਸੀ ਪੀ ਜਿਹੜੀ ਬਣਾਈ ਗਈ ਆ ਲੈਣ ਦੇ ਉੱਤੇ। ਸੋ ਇਹ ਸਿਰਫ ਇਕੱਲੀ ਮੈਡੀਕਲ ਜਿਹੜੇ ਆਫੀਸਰਜ਼ ਨੇ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਜਿਹੜਾ ਇਹ ਲਾਗੂ ਹੋਵੇਗਾ, ਬਾਕੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਆ ਜਿਹੜਾ ਇਹ ਲੈਟਰ ਆ ਜਿਹੜਾ ਉਹ ਇੰਪਲੀਮੈਂਟ ਨਹੀਂ ਹੋਵੇਗਾ। ਸੋ ਵੱਖ-ਵੱਖ ਭੱਤਿਆਂ ਨੂੰ ਲੈ ਕੇ ਬੇਸ਼ੱਕ ਮੁਲਾਜ਼ਮ ਨੇ ਜਿਹੜੇ ਪੰਜਾਬ ਸਰਕਾਰ ਦੇ, ਉਹ ਲਗਾਤਾਰ ਮੰਗ ਕਰ ਰਹੇ ਨੇ ਕਿ ਸੈਂਤੀ ਪ੍ਰਕਾਰ ਦੇ ਭੱਤੇ ਨੇ ਜਿਹੜੇ ਉਹ ਬੰਦ ਪਏ ਨੇ, ACP ਪੂਰੇ ਪੰਜਾਬ ਦੇ ਮੁਲਾਜ਼ਮਾਂ ਦੀ ਜਿਹੜੀ ਬੰਦ ਪਈ ਆ, ਤਾਂ ਉਸ ਨੂੰ ਲੈ ਕੇ ਜਿਹੜੀ ਸੈਕੰਡ ਰਿਪੋਰਟ ਆ ਜਿਹੜੀ ਪੇ ਕਮਿਸ਼ਨ ਦੀ, ਉਸ ਨੂੰ ਵੀ ਦੋ ਹਜ਼ਾਰ ਇੱਕੀ 'ਚ ਲਾਗੂ ਹੋਣ ਤੋਂ ਬਾਅਦ ਆ ਜਿਹੜੀ ਸੈਕੰਡ ਰਿਪੋਰਟ ਆ ਜਿਹੜੀ ਹਜੇ ਤੱਕ ਉਹ ਨਹੀਂ ਨਸ਼ਰ ਹੋਈ। ਸੋ ਉਸ ਨੂੰ ਲੈ ਕੇ ਵੀ ਪੰਜਾਬ ਦੇ ਮੁਲਾਜ਼ਮ ਨੇ ਜਿਹੜੇ ਉਹ ਮੰਗ ਕਰ ਰਹੇ ਨੇ ਅਤੇ ਕੋਰਟਾਂ ਦੇ ਵਿੱਚ ਵੀ ਜਿਹੜੇ ਵੱਖ-ਵੱਖ ਕੇਸ ਨੇ, ਇਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਕੇਸ ਨੇ ਜਿਹੜੇ ਮੁਲਾਜ਼ਮ ਹੁਣ ਕੋਰਟਾਂ ਦੇ ਵਿੱਚ ਜਿਹੜੇ ਚਲੇ ਗਏ ਨੇਗੇ, ਚਾਹੇ ਉਹ ਪੇ ਕਮਿਸ਼ਨ ਦਾ ਜਿਹੜਾ ਬਕਾਇਆ ਗਾ ਉਸ ਨੂੰ ਲੈ ਕੇ ਹੋਵੇ, ਚਾਹੇ ਜਿਹੜੇ ਵੀਹ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਸੀਗੇ ਉਹ ਕੋਰਟਾਂ ਦੇ ਵਿੱਚ ਨੇਗੇ। ਸੋ ਪੈਨਸ਼ਨਰ ਨੇ ਜਿਹੜੇ ਉਹ ਕੋਰਟਾਂ ਦੇ ਵਿੱਚ ਆਪਣਾ ਬਕਾਇਆ ਲੈਣ ਲਈ ਲਗਾਤਾਰ ਕੋਰਟ ਦਾ ਜਿਹੜਾ ਆਸਰਾ ਗਾ ਜਿਹੜਾ ਤੱਕਿਆ ਜਾ ਰਿਹਾ। ਇਹਨਾਂ ਫੈਸਲਿਆਂ ਤੋਂ ਬਾਅਦ ਉਮੀਦ ਕਰਦੇ ਹਾਂ ਕਿ ਬਾਕੀ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ACP ਹੈ ਜਿਹੜੀ ਉਹ ਜਲਦ ਮਿਲ ਜਾਵੇਗੀ। ਸੋ ਇਹ ਜਾਣਕਾਰੀ ਸਾਰੇ ਮੁਲਾਜ਼ਮਾਂ ਦੇ ਲਈ ਸੀਗੀ। ਤੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਕੋਲ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਤੇ ਵੀਡੀਓ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।